ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਅੱਜ ਆ 7 ਤਰੀਕ ਔਰ ਮੈਂ ਵਲੌਗ ਸਟਾਰਟ ਕਰਨ ਲੱਗੀ ਹਾਂ ਕਿਉਂਕਿ ਮੇਰੇ ਕੋਲ ਬਹੁਤ ਹੀ ਫੇਮਸ ਯੂਟਿਊਬਰ ਆ ਚੁੱਕੇ ਨੇ।
ਇਹ
ਕਿਆ ਹਾਲ ਹੋ? ਮਿਲ ਲਓ ਤੁਸੀਂ ਵੀ ਇਹਨਾਂ ਨੂੰ।
ਗਾਇਬ ਹੋ ਗਿਆ ਯੂਟਿਊਬਰ ਵਿੱਚ ਜੀ। ਹੋਰ ਸੁਣਾਓ, ਠੀਕ ਠਾਕ ਜੇ?
ਤੈਨੂੰ ਪਤਾ ਕਿੰਨੇ ਸਾਰੇ ਜਣੇ ਯਾਦ ਕਰਦੇ ਤੇ ਮਿਲਿਆ ਹੀ ਸੁਨਾ ਮੈਂ ਦਿੱਤਾ ਸੀ ਚਾਚੀ ਨੂੰ।
ਹਾਂ ਹਾਂ, ਕਰਦੇ ਉਹ 2 ਵਜੇ ਭੁੱਲ ਹੀ ਜਾਂਦਾ, ਉੱਥੇ 12 1 ਵਜੇ ਤੇ ਉੱਠੀ ਰਹੀਏ।
ਤੇ ਤੂੰ ਟਾਈਮ ਚੇਂਜ ਕਰ ਦੇ, ਟਾਈਮ ਚੇਂਜ ਕਰ ਲੈ।
ਕਰਾਂਗਾ ਸਟਾਰਟ ਨਾ, ਥੋੜਾ ਉੱਥੇ ਬਿਜ਼ੀ ਜਿਹਾ ਚੱਲਣ ਦਾ ਸ਼ਡਿਊਲ। ਹੋਰ ਸੁਣਾਓ, ਠੀਕ ਠਾਕ ਜੇ ਸਾਰੇ? ਹੋਪ ਕਰਦਾ ਸਾਰੇ ਵਧੀਆ ਹੋਵੋਗੇ।
ਹਾਂਜੀ, ਬਿਲਕੁਲ।
ਚਲੋ।
UK08 allrounder ਆ ਚੁੱਕੇ ਆ। ਹੁਣ ਵਿਆਹ ਤੱਕ ਤੇ ਇਹ ਵਲੋਗਸ ਦੇ ਵਿੱਚ ਮੇਰੇ ਨਾਲ ਹੀ ਰਹੇਗਾ ਤੇ ਮੈਂ ਇਹ ਤੋਂ ਵੀ ਕਿੰਨੀ ਛੋਟੀ ਲੱਗਦੀ ਆ।
ਹਾਂ, ਆ ਚੁੱਕ। ਹਾਂ, ਵਿਆਹ ਤੱਕ ਨਾ ਆਏ। ਹਾਂ, ਨਹੀਂ ਨਹੀਂ, ਕੱਦ 'ਚ ਬਹੁਤ ਵੱਡੇ ਤੁਸੀਂ।
ਕੱਦ ਜੇ ਛੋਟੀ ਆ।
ਨਹੀਂ ਨਹੀਂ, ਕਿਰਦਾਰ ਕਿਰਦਾਰ ਬਹੁਤ ਵੱਡਾ ਤੁਹਾਨੂੰ।
ਹਾਂ, ਹੋਰ ਬਸ ਹੁਣ ਵੀਡੀਓ ਪਾਇਆ ਕਰ।
ਹੋਰ।
ਇਹ ਵੀ ਵੀਡੀਓ ਅਪਲੋਡ ਕਰੇਗਾ ਵਿਆਹ ਦੇ ਵਿੱਚ ਤੇ ਵੀਡੀਓਜ਼ ਹੋਣਗੀਆਂ ਇਹਦੀਆਂ, ਵੀਡੀਓਜ਼ ਸ਼ੋਰਟਸ ਹੋਣਗੇ ਤੇ ਸਾਰੇ ਜਣੇ ਜ਼ਰੂਰ ਪਿਆਰ ਦਿਓ।
ਹਾਂ ਹਾਂ, ਸ਼ਾਰਟਸ ਪਾਵਾਂਗੇ।
UK08 allrounder ਔਰ ਪਲੀਜ਼।
ਹਾਂ, ਮੈਂਸ਼ਨ ਕਰ ਦਾਂਗੇ ਚੈਨਲ।
ਹਾਂਜੀ ਹਾਂਜੀ, ਬਿਲਕੁਲ। ਤੇ ਹੋਰ
ਹੋਰ ਚਲੋ, ਮਿਲਦੇ ਆ ਤੁਹਾਨੂੰ ਤਿਆਰ ਤਿਉਰ ਹੋ ਕੇ। ਅਸੀਂ ਤੇ ਇਦਾਂ ਹੀ ਉੱਠੇ ਆ।
ਹਾਂਜੀ, ਬੈਠੇ ਹੋਏ ਆ, ਰੋਟੀ ਖਾ ਕੇ ਜੇ ਆਪਾਂ ਹੁਣੇ ਆ ਹਟੇ ਆ। ਔਰ ਇੱਥੇ ਜੰਨਤ, ਸੈਜੂ, ਭੂਆ ਜੀ, ਉਹ ਸਾਡੇ ਕੱਪੜਿਆਂ ਦਾ ਖਲਾਰਾ, ਕਿਉਂਕਿ ਬਸ ਅੱਜ ਦਾ ਦਿਨ ਸਾਡਾ ਕੰਮ ਰਹਿ ਗਿਆ ਹੈ ਬਾਹਰ ਦਾ। ਔਰ ਇੱਥੇ ਮੰਮੀ ਇਧਰੋਂ ਸਾਫ ਹੀ ਦਿਸਦੇ ਪਏ। ਅੱਜ ਦਾ ਦਿਨ ਕਹਿਣ ਨੂੰ ਹੈ, ਹਜੇ ਤੇ ਕਿੰਨੇ ਚੱਕਰ ਲੱਗ ਜਾਣੇ ਆ। ਮਤਲਬ ਮੇਨ ਅੱਜ ਦਾ ਆ, ਉਸ ਤੋਂ ਬਾਅਦ ਅਸੀਂ ਆਣ ਫਿਰ ਕੱਲ ਤੋਂ ਪੈਕਿੰਗ ਸ਼ੁਰੂ ਕਰ ਦੇਣੀ ਹੈ ਜਿਹੜੀ ਹੈਗੀ ਹੈ।
ਵਾਪਸ ਜਾਣ ਦੀ।
ਵਾਪਸ ਜਾਣ ਦੀ ਨਹੀਂ, ਇਹ ਕੱਪੜੇ ਪੈਕ ਕਰਨੇ ਆ। ਫਿਰ ਇਹਦਾ ਗੀਤ ਗਾਉਣ ਸ਼ੁਰੂ ਹਨਾ, ਅੱਜ ਰਾਤ ਤੋਂ ਬਿਠਾ ਦੇਣਾ ਆ ਤੇ 7 ਦਿਨ ਕਰਾਂਗੇ।
ਅੱਜ ਕਿੰਨੀ ਤਰੀਕ ਹੈ?
ਰਾਜ ਵੀ ਲੱਗੀ ਹੋਈ ਹੈ ਫੋਨ ਤੇ। ਤੇ ਅੱਜ ਫਿਰ ਮੇਰੇ ਲਈ ਲੈ ਕੇ ਆਇਆ ਹੈ। ਦਿਖਾ ਕਿਹੜਾ ਆਹ ਖਾਵਾਂ। ਆਂਦਾ ਰੁਬਲ ਭਈ ਆਹ ਖਾਓ, ਸਵਾਦ ਹੈ ਸਿਮਰਨ। ਕਿੱਥੋਂ ਲੈ ਕੇ ਆਉਣਾ ਆ?
ਭੇਡੇ ਤੋਂ।
ਕਿੰਨਾ ਦੇ?
ਪਾਪ ਚਾਚੂ ਦੇ।
ਦਾਦੀ ਨੂੰ ਦੇ। ਅੰਦਰਾਂ ਦੀ ਸਫਾਈ, ਬੈੱਡ ਵਗੈਰਾ ਕੱਢ ਕੇ ਸਾਰਾ ਖਲਾਰਾ ਪਾ ਲਿਆ ਆ। ਮਤਲਬ ਇਹਨਾਂ ਨੂੰ ਕੱਢ ਕੇ ਹੁਣ ਇੱਕ ਵਾਰੀ ਚੰਗੀ ਤਰ੍ਹਾਂ ਧੋ ਲਈਏ। ਆ ਵੀ ਕੱਢ ਲੈਣਾ ਆ ਇੱਥੋਂ ਵੀ। ਕੱਲ੍ਹ ਨੂੰ ਇਸ ਅੰਦਰ ਦਾ ਬੈੱਡ ਜਿਹੜਾ ਸੀ ਉਹ ਅਸੀਂ ਇੱਥੇ ਲਾਤਾ, ਇੱਥੇ ਰੱਖ ਦਿੱਤਾ ਸਮਾਨ ਤੇ ਗੱਦੇ ਬਾਹਰ ਧੁੱਪੇ ਪਾ ਦਿੱਤੇ ਆ। ਬੱਚੇ ਉੱਧਰ ਖੇਲਦੇ ਪਏ ਆ। ਮਤਲਬ ਇੱਕ ਵਾਰੀ ਨਾ ਫਰਸ਼ ਬਹੁਤ ਗੰਦਾ ਹੋਇਆ ਪਿਆ ਆ, ਇੱਕ ਵਾਰੀ ਸਾਰਾ ਧੁੱਪ ਜੇ। ਆ ਸਾਡੇ ਟੈਚੀ ਇੱਥੇ ਪਏ ਹੋਏ ਨੇ। ਕੀ ਹੋਇਆ
ਇਹ ਬੜੇ ਬੋਲੇ ਹੋਣੇ ਜ਼ੋਰ ਦੀ।
ਰਾਜ? ਇਹ ਕਰਕੇ ਉਸ ਤੋਂ ਬਾਅਦ 'ਚ ਮੈਂ ਨਹਾ ਲੈਣਾ। ਹਜੇ ਮੈਂ ਨਹਾਤੀ ਨਹੀਂ ਹੈਗੀ ਕਿਉਂਕਿ ਅੱਜ ਜਾਣਾ ਭਰਾ ਦੀ ਸ਼ੋਪਿੰਗ ਕਰਨ ਤੇ ਉਹਦੀ ਮੈਂ ਵਲੋਗਿੰਗ ਕਰੂੰਗੀ। ਫੁੱਲ ਡਿਟੇਲ 'ਚ ਨਹੀਂ ਮੈਂ ਦਿਖਾਵਾਂਗੀ ਕੀ ਲਿਆ ਕੀ ਨਹੀਂ, ਬਟ ਜੋ ਜੋ ਲਿਆ ਉੱਦਾਂ ਉਹਦੇ ਜੁੱਤੀਆਂ ਲੈਣੀਆਂ ਆ ਉਹਦੇ ਵਾਸਤੇ ਔਰ ਸੂਟ ਲੈਣਾ, ਟਾਈ, ਬੈਲਟ, ਪਰਫਿਊਮ, ਕਾਫੀ ਕੁਝ ਲੈਣਾ ਆ। ਪਾਪਾ ਕਾ ਪਾਰਾ, ਉਹ ਸੌਰੀ, ਜੰਨਤ ਵੇਖਦੀ ਪਈ ਨਾ ਰੀਲਸ ਇੰਸਟਾ ਤੇ, ਤੇ ਉਹ ਦਿਖਾਉਂਦੀ ਪਈ ਹੈ। ਮੇਰੇ ਨਾ ਫਿੰਸੀਆਂ ਨੇ ਮੈਨੂੰ ਦੁਖੀ ਕਰ ਦਿੱਤਾ ਆ। ਆਹ ਤਾਂ ਚਲੋ ਮੇਰਾ ਤਿਲ ਆ ਔਰ ਇੱਥੇ ਨਿਕਲ ਆਈ ਹੈ, ਇੱਥੇ ਜ਼ਿਆਦਾ। ਚਲੋ ਹੁਣ ਇੱਕ ਵਾਰੀ ਕਲੀਨ ਹੋ ਜੇ ਜਾਂ ਉਸ ਤੋਂ ਪਹਿਲਾਂ ਇੱਕ ਵਾਰੀ ਦਿਖਾਉਂਗੀ ਜਦੋਂ ਆਪਾਂ ਕਰਾਂਗੇ। ਹਾਂਜੀ, ਮੈਂ ਨਾ ਆਣ ਕੇ ਨਾ ਆਰਡਰ ਕੀਤੇ ਸੀਗੇ ਤੇ ਉਹੀ ਮੇਰੇ ਅੱਜ ਆਰਡਰ ਆ ਗਏ ਆ। ਦੇਖਣ ਲੱਗੀ ਹੁਣ ਕੀ ਕੀ ਆਇਆ ਆ। ਮੈਂ ਜੋ ਜੋ ਮੰਗਾਇਆ। ਕਿਹਦੀ ਆਵਾਜ਼ ਆਉਂਦੀ ਵੀ ਚੱਲੇ ਨਾ?
ਸਿਮਰਨ ਦੀ।
ਦੇਖੀ ਕਿੰਨੇ ਪਿਆਰੇ। ਸੋਹਣੇ। ਹਾਂ, ਇਹ ਵਾਲੇ ਈਅਰਿੰਗ ਮੈਂ ਮੰਗਾਏ ਸੀਗੇ, ਬਹੁਤ ਪਿਆਰੇ ਨੇ। ਬਾਅਦ ਚੋਂ ਇਹ ਮੈਂ ਪਾਉਂਗੀ ਹਲਦੀ ਨੂੰ।
ਇਹ ਕਾਨ ਕੀ ਨਾ?
ਹਾਂ, ਹਲਦੀ ਨੂੰ ਪਾਉਂਗੀ ਇਹ ਵਾਲੇ ਨਾ ਮੈਂ, ਇਹ ਵਾਲੇ ਹਲਦੀ ਨੂੰ। ਫਰਾਰੀ ਚ ਰੱਖੀ ਆ। ਇਹ ਮੰਗਾਏ ਆ। ਹਜੇ ਤਾਂ ਮੈਂ ਹੋਰ ਚੀਜ਼ਾਂ ਕਾਫੀ ਮੰਗਾਈਆਂ ਆ ਤੇ
ਆ ਕੀ ਚੀਜ਼ ਹੈ?
ਇਹਨੂੰ ਰੋਕ ਲਿਆ ਜਦੋਂ। ਹਾਂ ਵੀ ਮੈਨੂੰ ਸੋਹਣੇ ਲੱਗੇ ਆ। ਇੱਕ ਮੈਂ ਆ ਮੰਗਾਏ ਆ।
ਨਹੀਂ, ਆ ਕਿੰਨੇ ਦੇ ਸੀ?
ਜ਼ਿਆਦਾ ਐਕਸਾਈਟਡ ਆ ਨਾ ਕਿ ਹਾਂ, ਇਹ 'ਚ ਮੰਗਾਏ ਸੀ ਮੈਂ ਆਹ ਵਾਲੇ ਫੇਸ ਵਾਸ਼। ਇਹ ਫੇਸ ਵਾਸ਼ ਬਹੁਤ ਵਧੀਆ, ਇੱਕ ਮੇਰਾ, ਇੱਕ ਰਾਜ ਦਾ ਤੇ ਇੱਕ ਕਿਸੇ ਦਾ ਆ, ਉਹਦਾ ਨਾਮ ਨਹੀਂ ਮੈਂ ਦੱਸਣਾ। ਅੱਛਾ, ਇੱਕ ਐਲੋਵੇਰਾ ਵਾਲਾ ਆ ਗਿਆ ਆ, ਇਹ ਵੀ ਵਧੀਆ ਆ। ਵਿਟਾਮਿਨ ਸੀ ਦੇ ਫੇਸ ਵਾਸ਼ ਠੀਕ ਹੈ। ਇਹ ਮੰਗਾਏ ਆ ਮੈਂ।
ਐਲੋਵੇਰਾ ਵਾਲਾ?
ਹਾਂ, ਇਹ ਵੀ ਬੜਾ ਵਧੀਆ ਆ। ਇਹ ਨੇ ਗਲੋਬਸ ਦੇ। ਇਹ ਐਤਕੀ ਨਾ ਪੈਕੇਜਿੰਗ ਦੂਜੀ ਆਈ, ਬਟ ਹੈ ਉਹੀ ਨੇ ਗਲੋਬਸ ਦੇ ਨੈਚੁਰਲ। ਇਹ ਵੀ ਬਹੁਤ ਵਧੀਆ ਨੇ। ਇੱਕ ਰਾਜ ਦਾ, ਇੱਕ ਮੇਰਾ ਤੇ ਇੱਕ ਕਿਸੇ ਦਾ ਆ ਵੀ। ਨਾਲ ਹੀ ਮੈਂ ਬਣਾਉਣ ਲੱਗੀ ਹਾਂ ਨਮਕੀਨ ਚਾਵਲ।
ਯੈਲੋ ਵਾਲੇ।
ਯੈਲੋ ਵਾਲੇ ਬਣਾਉਂਗੀ, ਮੈਨੂੰ ਵੀ ਯੈਲੋ ਹੀ ਪਸੰਦ ਆ। ਔਰ ਮੈਂ ਤੁਸੀਂ ਉਧਰ ਕਰ ਲਓ, ਮੈਂ ਲੰਚ ਦੀ ਤਿਆਰੀ ਕਰ ਲੈਂਦੀ ਆ। ਮਾਮੀ ਨੂੰ ਪੁੱਛੀ ਰਾਇਤਾ ਬਣਾਉਣਾ ਹੈ ਨਾ, ਦਹੀਂ ਜਮਾਇਆ ਹੈ, ਨਾਲੇ ਦਹੀਂ ਬਣਾ ਲੈਂਦੀ ਆ। ਉਸ ਤੋਂ ਬਾਅਦ ਭਰਾ ਨੇ ਆ ਜਾਣਾ ਆ, ਫਿਰ ਜਾਣਾ ਹੈ ਅਸੀਂ ਮਾਰਕੀਟ। ਜੇ ਹੋਇਆ ਤੇ ਇਸੇ 'ਚ ਹੀ ਕੰਟੀਨਿਊ ਕਰੂੰਗੀ, ਨਹੀਂ ਤਾਂ ਫਿਰ ਮੈਂ ਦੂਜਾ ਵਲੋਗ ਬਣਾਉਂਗੀ। ਇੱਕ ਵਾਰੀ ਮੈਂ ਨਾ ਪੁੱਛਾਂ ਵਾਂ ਰਾਇਤੇ ਦਾ।
ਇਹਦੇ ਵਿੱਚ ਹੀ ਕਰ ਲਿਓ।
ਹਾਂ, ਸਾਰਾ ਮਸਾਲਾ ਮੈਂ ਰੈਡੀ ਕਰਕੇ ਰੱਖਿਆ ਹੋਇਆ ਆ। ਆਲੂ, ਪਿਆਜ਼, ਅਦਰਕ ਤੇ ਟਮਾਟਰ ਕੱਟ ਲੂੰਗੀ। ਹਰੀ ਮਿਰਚ ਨਹੀਂ ਪਾਉਣੀ ਕਿਉਂਕਿ ਬੱਚੇ ਤਿੱਖਾ ਨਹੀਂ ਖਾਂਦੇ ਹੈਗੇ, ਇਸ ਲਈ ਨਾ ਹਰੀ ਮਿਰਚ ਨਹੀਂ।
ਇੱਥੇ ਮੈਂ ਪਹਿਲਾਂ ਚੌਲ ਪਾ ਦਿੱਤੇ ਆ। ਚੌਲਾਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰਕੇ ਹੁਣ ਮੈਂ ਐਡ ਕਰ ਦੇਣ ਲੱਗੀ ਹਾਂ ਇੱਥੇ ਜਿੰਨਾ ਮੈਨੂੰ ਪਾਣੀ ਚਾਹੀਦਾ ਹੈ ਨਾ। ਫਿਰ ਇੱਕ ਵਿਸਲ ਤੇ ਗੈਸ ਔਨ। ਬਸ। ਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਹਾਂ, ਹੁਣ ਟਾਈਮ ਹੋ ਗਿਆ ਹੈ, 4 ਵੱਜ ਗਏ ਆ ਤੇ ਮੇਰਾ ਯੂਜ਼ਡ ਆ ਜਿਹੜਾ, ਨਹੀਂ ਉਹ ਨਹੀਂ, ਮੈਂ ਤੇ ਮੇਰਾ ਭਰਾ ਜਿਹਦਾ ਵਿਆਹ ਆ, ਅਸੀਂ ਚੱਲੇ ਆ ਰੁੜਕੀ ਉਹਦੀ ਸ਼ੋਪਿੰਗ ਵਾਸਤੇ। ਟਾਈਮ ਮੈਂ ਚਾਹ ਥੋੜ੍ਹੀ ਜਿਹੀ ਪੀਣੀ ਰਾਜ, ਜ਼ਿਆਦਾ ਨਹੀਂ ਪੀਣੀ ਰਾਜ। ਤੇ ਮੈਂ ਕਿਹਾ ਚਲ ਮੈਂ ਆਪਣਾ ਵਲੋਗ, ਹਾਂ ਰੱਖ ਇੱਥੇ ਰੱਖ ਦੇ, ਮੈਂ ਪਹਿਲਾਂ ਪਾਣੀ ਪੀਣਾ ਆ, ਵਲੋਗ ਕੰਟੀਨਿਊ ਕਰਨਾ, ਨਾਲੇ ਮੈਂ ਹੱਥ 'ਚ ਪੈਸੇ ਫੜੇ ਹੋਏ ਆ, ਉਹਨੂੰ ਦੇਣੇ ਆ, ਕਿਉਂਕਿ ਉੱਥੋਂ ਫਿਰ ਮੈਂ ਅਕਾਊਂਟ 'ਚ ਟ੍ਰਾਂਸਫਰ ਕਰਾਉਣੇ ਆ। ਬਸ ਬਣਾਵਾਂਗੀ ਵਲੋਗ, ਇਹ ਨਹੀਂ ਦਿਖਾਊਂਗੀ ਕੀ ਕੀ ਲਿਆ ਹੈ, ਪਰ ਜਿੱਥੇ ਜਿੱਥੇ ਜਾਵਾਂਗੇ ਉਹ ਫੁੱਲ ਵਲੋਗਿੰਗ ਕਰਾਂਗੀ। ਮੈਂ ਆ ਪਿੰਕ, ਲਾਈਟ ਪਿੰਕ ਜਿਹਾ ਸੂਟ ਹੈ ਪਾ ਚੁੱਕੀ ਹਾਂ, ਰੈਡੀ ਆ ਪੂਰੀ ਦਾ। 4 ਵੱਜ ਗਏ ਆ ਸ਼ਾਮਾਂ ਦੇ ਤੇ ਚਲੋ ਠੀਕ ਹੈ, ਪਾਣੀ ਆ ਗਿਆ। ਬਸ ਹੁਣ ਜਦੋਂ ਆਉਂਦਾ ਆ ਤੁਰਦੇ ਆ ਤੇ ਫਿਰ ਕਰਦੀ ਆ ਅੱਗੇ ਕੰਟੀਨਿਊ। ਸਹਿਜ ਮੇਰੀ ਕਿੰਨੀ ਸੋਹਣੀ ਲੱਗਦੀ ਪਈ ਹੈ ਨਾ।
ਕੋਈ ਨਹੀਂ, ਲੇਟ ਵੀ ਆ ਜਾਣਗੇ, ਕੋਈ ਚੱਕਰ ਨਹੀਂ।
ਇੱਧਰ ਮੇਰਾ ਭਰਾ ਵੀ ਰੈਡੀ ਹੁੰਦਾ ਪਿਆ, ਬਸ ਉਹ ਚੱਲਿਆ ਆ। ਸੋਕਸ ਰਹਿਣ ਦੇ, ਰਹਿਣ ਦੇ ਬਸ। ਅਸੀਂ दोनों भाई बहन जा रहे हैं। अब भाई कराएगा बहन को भी शॉपिंग। हाँ जी, हाँ जी, करवाएगा। ਮੈਂ ਤੇ ਮੇਰੇ ਭਰਾ ਆਈ, ਮੇਰੇ ਭਰਾ ਨਹੀਂ, ਮੇਰਾ ਭਰਾ, ਤੁਰ ਪਏ ਆ ਦੋਨੋਂ ਜਣੇ ਭੈਣ ਭਰਾ ਅਸੀਂ। ਔਰ ਹੁਣ ਕਰਾ ਕੇ ਲਿਆਏਗਾ ਮੈਨੂੰ ਸ਼ੋਪਿੰਗ।
ਭਰਾ ਕੇ ਲਿਆ।
ਯਾਰ ਕੁੱਤਾ ਹੈ ਨਾ, ਜਿਹਦੇ ਕਰਦਾ ਭੰਨਦਾ ਫੜ ਕੇ ਇਹਨੂੰ।
ਵੇਖ ਲੈ, ਆ ਜਾ ਫਿਰ, ਹੋ ਜੇ ਕੁਸ਼ਤੀ।
ਹੈ ਹੋ ਜੇ ਫਿਰ।
ਲਾੜੀ ਲੈ ਆ ਜਾ।
ਲਵਾਂਗੀ ਕੁਛ ਨਾ ਕੁਛ ਤੇ ਲਵਾਂਗੀ, ਐਸੀ ਗੱਲ ਨਹੀਂ।
ਦਵਾਵਾਂਗਾ, ਅੱਖਾਂ ਤੇ ਦਵਾਵਾਂਗਾ।
ਦਵਾਏਗਾ?
ਕੁਲਫੀ 5 ਰੁਪਏ ਵਾਲੀ।
ਹਾਂ, ਕੁਲਫੀ ਉਹ ਤੇ ਚੱਲ ਜੋ। ਜੀ, ਮੈਂ ਤੇ ਮੇਰਾ ਭਰਾ ਹੁਣ ਤੁਰ ਪਏ ਆ, ਚੱਲੇ ਆ ਅਸੀਂ। ਹੁਣ ਜੋ ਜੋ ਸ਼ੋਪਿੰਗ ਕਰਾਂਗੇ। ਨਹੀਂ ਹਾਂ, ਨਹੀਂ ਵਿਖਾਉਣਾ ਤੇ ਨਹੀਂ ਹੈਗਾ, ਬਟ ਜਿਹੜੀ ਜਿਹੜੀ ਦੁਕਾਨ ਤੇ ਜਾਵਾਂਗੇ ਉਹ ਦੱਸਾਂਗੇ ਕਿ ਆਪਾਂ ਇੱਥੇ ਗਏ, ਕੀ ਦੇਖਿਆ, ਕਿਉਂਕਿ ਤੁਹਾਨੂੰ ਦੱਸਿਆ ਆ ਕਿ ਸਾਰੇ ਜਣੇ ਵਲੋਗ ਦੇਖਦੇ ਆ ਮੇਰੇ ਆਪਣੇ, ਤੇ ਹਜੇ ਉਹਨਾਂ ਨੇ ਕਿਸੇ ਨੂੰ ਨਹੀਂ ਦਿਖਾਉਣਾ ਹੈਗਾ।
ਉਹ ਨਹੀਂ ਵਿਖਾਉਣੀ ਆਪਾਂ ਕੁਛ ਵੀ ਕਿਸੇ ਨੂੰ, ਸਰਪ੍ਰਾਈਜ਼। ਸਰਪ੍ਰਾਈਜ਼।
ਸਪੈਸ਼ਲੀ ਮੇਰੀ ਨਵਨੀਤ ਭਾਬੀ, ਇਹ ਸਰਪ੍ਰਾਈਜ਼ ਆ ਉਹਦੇ ਵਾਸਤੇ ਕਿ ਉਹਦੇ ਮੀਆਂ ਜੀ ਨੇ ਕੀ ਲਿਆ ਤੇ ਕੀ ਨਹੀਂ, ਕਿ ਉਦਾਂ ਨਹੀਂ ਪਤਾ ਚੱਲੇ, ਇਸ ਕਰਕੇ ਨਹੀਂ ਵਿਖਾ ਸਕਦੇ। ਬਾਅਦ ਵਿੱਚ ਮੈਂ ਵਿਖਾਊਂਗੀ ਸਾਰੀ, ਬਣਾਉਂਗੀ ਆਪਾਂ ਕੀ ਕੀ ਲਿਆ ਸੀ, ਉਹਦੀ ਕੀ ਸ਼ੋਪਿੰਗ ਕੀਤੀ, ਸਾਰੇ ਵਲੋਗਸ ਬਣਾਉਂਗੀ ਬਾਅਦ ਵਿੱਚ।
ਆ ਜਾਂਦਾ ਨਾ।
ਬਸ ਪਹੁੰਚ ਗਏ ਹਾਂ ਅਸੀਂ ਰੁੜਕੀ, ਔਰ ਇੱਥੋਂ ਮਿਲਟਰੀ ਏਰੀਆ ਸਟਾਰਟ ਹੈ, ਰੁੜਕੀ ਮਿਲਟਰੀ ਏਰੀਆ ਹੈ ਨਾ ਇੱਥੇ।
ਜਿਹੜੇ ਦੇਹਰਾਦੂਨ ਨਹੀਂ ਹੁੰਦੇ।
ਹਾਂ, ਰੁੜਕੀ ਹੁਣ ਆਇਆ।
ਇੱਧਰ ਹੀ ਰਹਿ।
ਅਸੀਂ ਤਾਂ ਇੱਥੇ ਰਸ਼ 'ਚ ਫਸ ਹੀ ਗਏ ਆ ਬਹੁਤ ਜ਼ਿਆਦਾ ਤੇ ਦੁਕਾਨ ਸਾਨੂੰ ਇੱਕ ਨਹੀਂ ਮਿਲੀ ਇੱਥੇ ਢੰਗ ਦੀ। ਜਿਵੇਂ ਮਾਰਕੀਟ ਹੀ ਅੱਧੀ ਬੰਦ ਹੈ ਅੱਜ ਸੰਡੇ ਦਾ ਕਰਕੇ ਨਾ।
ਪਸੰਦ ਨਹੀਂ ਆਉਂਦੇ ਸਮਾਨ।
ਸਾਨੂੰ ਵਧੀਆ ਨਹੀਂ ਲੱਗਣ ਦਿਆ ਇੱਥੇ ਕੁਛ ਹੈਗਾ। ਸਾਨੂੰ ਇੱਕ ਸ਼ੋਰੂਮ ਬਾਟਾ ਦਾ ਚੱਲੇ ਆ ਇੱਥੇ, ਦੇਖਦੇ ਆ ਜੇ ਇੱਥੋਂ ਕੁਝ ਪਸੰਦ ਆ ਜੇ ਤਾਂ। ਚੱਲ ਚੱਲੇ ਆ ਵਾਪਸ।
ਜੇ ਇੱਕ ਦੋ ਦੁਕਾਨਾਂ ਹੋਰ ਪੰਜ ਸੱਤ ਘੁੰਮਾਂਗੇ ਪਸੰਦ ਆਏ।
ਬਟ ਸਾਨੂੰ ਇੰਨਾ ਖਾਸ ਨਹੀਂ ਲੱਗਾ ਹੈਗਾ ਇੱਥੇ ਕੁਛ ਵੀ। ਹੁਣ ਵੇਖਦੇ ਆ ਕਿਤੇ ਹੋਰ ਜਾ ਕੇ ਸਾਡਾ ਵਿਚਾਰ ਤੇ।
ਹਾਂ ਚੱਲ ਮਿਊਟ ਲਾ ਕੇ ਯਾਰ ਨਹੀਂ।
ਅਰੇ ਜਾਂਦੇ ਆਏ ਆ ਨਾ ਇੱਥੇ ਇੰਨੀਆਂ ਮਾਰਕੀਟ ਘੁੰਮ ਲਈਏ ਤੇ ਸਾਨੂੰ ਕੁਛ ਵੀ ਪਸੰਦ ਨਹੀਂ ਆਇਆ ਹੈਗਾ। ਤੇ ਹੁਣ ਚੱਲੇ ਆ, ਹੁਣ ਦੇਖਦੇ ਆ ਕਿਤੇ ਹੋਰ ਜੇ ਸਾਨੂੰ ਕੁਛ ਪਸੰਦ ਆ ਜੇ ਤਾਂ। ਬਾਕੀ ਮਾਰਕੀਟ ਵੱਡੀ ਹੈ, ਐਸੀ ਗੱਲ ਨਹੀਂ ਹੈ। ਬਹੁਤ ਐਕਸਪਲੋਰ ਅਸੀਂ ਕਰ ਲਿਆ, ਬਹੁਤ ਦੁਕਾਨਾਂ ਜਦੋਂ ਦੇ ਆਏ ਹਾਂ ਅਸੀਂ ਦੇਖਣ ਦੇ ਆ। ਬਟ ਕੋਈ ਜਿਹੜੀ ਜੁੱਤੀ ਪਸੰਦ ਆਉਂਦੀ ਉਹਦੀ ਚੁੰਝ ਬੜੀ ਵੱਡੀ ਹੁੰਦੀ ਹੈ ਤੇ ਜਿਹਦੀ ਚੁੰਝ ਛੋਟੀ ਹੁੰਦੀ ਹੈ ਉਹ ਉੱਦਾਂ ਨਹੀਂ ਚੰਗੀ ਲੱਗਦੀ, ਜੱਚਦੀ। ਔਰ ਦੇਖਦੇ ਹਾਂ, ਹੁਣ ਸਾਡਾ ਵਿਚਾਰ ਬਣਦਾ ਪਿਆ ਸ਼ਾਇਦ ਜਵਾਲਾਪੁਰ ਜਾਣ ਦਾ, ਬਾਕੀ ਦੇਖਦੇ ਹਾਂ।
ਉਹ ਆਪਾਂ ਇੱਧਰ ਨੂੰ ਹੋ ਜਾਂਦੇ ਆ, ਉਹ ਉੱਥੇ ਕਰਕੇ ਮਿਲ ਜਾਂਦੇ, ਗਲਤੀ ਹੋ ਗਈ ਸਾਡੇ ਤੋਂ।
ਪਾਣੀ ਦੇਖੋ, ਪਾਣੀ ਕਿੰਨਾ ਆ ਥੱਲੇ, ਕਿੰਨਾ ਬਹਾਵ ਤੇਜ਼ ਆ ਪਾਣੀ ਦਾ।
ਡੁੱਬ ਜੇ ਬੰਦਾ ਮਰ ਜੇ ਹਨਾ।
ਤੇ ਹੋਰ
ਕਿੱਡੀ ਵਧੀਆ ਬਣਾਈ ਵੀਡੀਓ।
ਅਸੀਂ ਦੋਨੋਂ ਭੈਣ ਭਰਾ, ਭਰਾ ਮੇਰਾ ਕਾਲਾ ਜਿਹਾ ਤੇ ਭੈਣ ਦੇਖੋ ਚਿੱਟੀ ਦੁੱਧ ਸਫੇਦ।
ਹਾਂ, ਚਿੱਟੀ। ਹਾਂ, ਜ਼ਿਆਦਾ ਨਹੀਂ ਗੋਰੀ ਤੂੰ?
ਗੋਰੀ ਤੇ ਹੈ ਹੀ ਆ, ਵੇਖ ਲੈ।
ਕੋਈ ਨਹੀਂ, ਕਾਲੇ ਤੋਂ ਕਿਆ ਹੁਆ Dilwale ਹੈ।
ਅੱਛਾ, ਮੈਂ ਤੇ ਲੈ ਪਿੱਛੇ ਬੈਠੀ ਆ ਤਾਂ ਵੀ ਦੇਖ ਲੈ ਕਿਤੇ ਚਮ ਚਮ ਕੇ।
ਇਹ ਤੂੰ ਪਿੱਛੇ ਧੁੱਪ ਪੈਣ ਦੀ ਨਾ, ਇਹ ਤੇ ਸਹੀ ਕਰਨਾ ਤੇ ਫੇਰ ਰੰਗ ਵੇਖਾਂਗੇ ਨਾ। ਹੁਣ ਵਿਖਾ, ਹੁਣ ਦਿਖਾ, ਹੁਣ ਦਿਖਾ, ਹੁਣ ਦਿਖਾ ਨਾ, ਹੁਣ ਦਿਖਾ।
ਆ ਦੇਖ, ਆ ਦੇਖ, ਆ ਦੇਖ, ਆ ਦੇਖ, ਅੱਗੇ ਵੇਖ ਨਾ ਦੇਖ, ਹੁਣ ਵੀ ਦੇਖ। ਨਹੀਂ ਨਹੀਂ, ਮੇਰਾ ਭਰਾ ਵੀ ਬਹੁਤ ਸੋਹਣਾ। ਇਹ ਨਾ ਧੁੱਪੇ ਕੰਮ ਕਰਦਾ ਨਾ, ਉਹਦੀ ਵਜ੍ਹਾ। ਸ਼ਾਪਿੰਗ ਅਜੇ ਸਾਡੀ ਕੁਛ ਨਹੀਂ ਹੋਈ, ਬਟ ਸਾਨੂੰ ਪਿਆਸ ਲੱਗ ਗਈ ਹੈ ਤੇ ਅਸੀਂ ਪੀਣ ਲੱਗੇ ਹੁਣ ਇੱਥੇ ਗੰਨੇ ਦਾ ਰਸ ਦੋਨੋਂ ਜਣੇ। ਔਰ ਬਾਕੀ ਜਾਣਾ ਹੀ ਜਵਾਲਾਪੁਰ, ਨਹਿਰੋਂ ਨਹਿਰੀ ਜਾਂਦੇ ਪਏ ਆ। ਅਸੀਂ ਤੇ ਰਾਤ ਨੂੰ 10-11 ਵਜੇ ਤੱਕ ਘਰੇ ਪਹੁੰਚਾਂਗੇ ਦੋਨੋਂ ਜਣੇ। ਫੁੱਲ ਇੰਜੋਏ ਕਰਾਂਗੇ ਭੈਣ ਭਰਾ ਦੇ। ਘਰੋਂ ਖਾਵਾਂਗੇ ਗਾਲਾਂ, ਫਿਰ ਜਾ ਕੇ ਆਵਾਂਗੇ। ਆ ਬਣਦਾ ਪਿਆ ਸਾਡਾ ਰਸ। ਬਹੁਤ ਪਿਆਸ ਲੱਗੀ ਹੈ।
ਚੱਲ ਬਸ।
ਤੁਸੀਂ ਵੀ ਪੀ ਲਓ ਸਾਰੇ ਜਣੇ। ਹੁਣ ਆਏ ਤੇ ਹੈਗੇ ਆ ਇੱਕ ਸ਼ੋਪ ਤੇ, ਇੱਥੇ ਸਾਨੂੰ ਪਸੰਦ ਆਉਂਦੇ ਪਏ ਆ ਜੁੱਤੀਆਂ ਤਾਂ ਅਸੀਂ ਦੇਖੇ ਆ, ਇੱਥੇ ਵਧੀਆ ਲੱਗਦੇ ਪਏ, ਬਾਕੀ ਹੋਰ ਲੈਂਦੇ ਆ, ਦੇਖਦੇ ਆ। ਸ਼ਾਇਦ ਇੱਥੇ ਬੰਨੇ ਦੇ ਵਾਲਾਂ ਦਾ ਵਧੀਆ ਬਣ ਗਿਆ ਹੈ।
ਅਸੀਂ ਲੈ ਲਿਆ ਇੱਥੋਂ ਜੋ ਲੈਣਾ ਸੀ, ਪਸੰਦ ਆ ਗਿਆ ਆ ਹਨਾ ਇਹਨਾਂ ਭਈਆ ਕੋਲੋਂ ਜੀ। ਇੱਥੋਂ ਮਿਲ ਗਿਆ ਸਾਨੂੰ, ਅਸੀਂ ਜਿਹੜੀ ਚੀਜ਼ ਲੈਣੀ ਸੀਗੀ ਨਾ, ਰੁੜਕੀ ਤੋਂ ਨਹੀਂ ਮਿਲੀ, ਬਟ ਇੱਥੋਂ ਸਾਨੂੰ ਇਹਦੀ ਬੈਲਟ ਵੀ ਮਿਲ ਗਈ ਹੈ, ਦੋਨੋਂ ਜੋੜੇ ਵੀ ਇਹਦੇ ਮਿਲ ਗਏ ਨੇ। ਅਸੀਂ ਜੁੱਤੀਆਂ ਤੇ ਖਰੀਦ ਲਈਆਂ ਨਹੀਂ, ਜੁੱਤੀਆਂ ਪਵਾਤੀਆਂ ਨੇ। ਜੁੱਤੀਆਂ ਪੈ ਗਈਆਂ ਨੇ। ਹੁਣ ਇਹਦੇ ਕੱਪੜੇ ਰਹਿ ਗਏ ਆ ਤੇ ਆਹ ਕੱਪੜੇ ਹੀ ਰਹਿ ਗਏ ਆ ਮੇਨ ਇਹਦੇ ਬਸ। ਇਹ ਟਾਈਆਂ ਰਹਿ ਗਈਆਂ ਆ, ਉਹ ਲੈ ਲੈਣੇ ਆ। ਇਹਦੇ ਗਲੇ ਨੂੰ ਹੁਣ ਪਵਾਉਣਾ ਹੈ ਪਟਾ। ਇਹਦੇ ਪਟੇ ਰਹਿ ਗਏ ਆ ਦੋ, ਜਿਹੜੇ ਪਰਮਾਨੈਂਟ ਪਟੇ ਲੱਗ ਜਾਣੇ ਇਹਦੇ ਗਲੇ ਨੂੰ 15 ਤਰੀਕ ਤੋਂ। ਇੰਨਾ ਜ਼ਿਆਦਾ ਰਸ਼ ਹੈ ਇੱਥੇ। ਜਵਾਲਾਪੁਰ ਪਹੁੰਚ ਗਏ ਹਾਂ ਅਸੀਂ ਔਰ ਬਹੁਤ ਜ਼ਿਆਦਾ ਰਸ਼ ਹੈ ਇਸ ਟਾਈਮ। ਬਸ ਹੁਣ ਜਵਾਲਾਪੁਰ ਮਾਰਕੀਟ 'ਚ ਹੀ ਹਾਂ ਅਸੀਂ ਹੁਣ ਇੱਥੋਂ। ਕਿੰਨੀਆਂ ਸੋਹਣੀਆਂ ਦੁਕਾਨਾਂ ਸਜਾਈਆਂ ਹੋਈਆਂ ਹੈ ਨਾ, ਦੇਖ ਕੇ ਜੀ ਕਰਦਾ ਸਭ ਕੁਝ ਹੀ ਲੈ ਲਈਏ। ਤੇ ਕੱਪੜੇ ਦੇਖਣ ਲੱਗੇ ਆ, ਉਹ ਵੇਖ ਲੈ। ਪਹੁੰਚ ਗਏ ਆ ਇੱਥੇ ਹੁਣ ਕੱਪੜੇ ਲੈਣ। तो ये भी दिखा दो ना, बेल बॉटम में भी दिखा दो। हाँ, बस ये भी दिखा दो, दोनों में से जो अच्छी लगेगी ना। ਕਾਫੀ ਸਾਰੀ ਸ਼ੋਪਿੰਗ ਕਰ ਲਈ ਹੈ, ਥੋੜੀ ਜਿਹੀ ਸਾਡੀ ਰਹਿ ਗਈ, ਹੁਣ ਅਸੀਂ ਉਹ ਕਰਦੇ ਪਏ ਆ। ਮਤਲਬ ਇਹਦੀ ਤੇ ਫਾਈਨਲ ਹੋ ਗਈ ਹੈ, ਉਸ ਤੋਂ ਇਲਾਵਾ ਜਿਹੜੀ ਸਾਡੇ ਰਹਿੰਦੀ ਸੀ, ਬਹੁਤ ਲੈਣ ਕੁਛ ਆਏ ਸੀ, ਬਟ ਕਾਫੀ ਕੁਛ ਆ ਕੇ ਪਸੰਦ ਆ ਗਿਆ ਆ, ਹੁਣ ਉਹ ਵੀ ਲੈ ਲੈਣ ਲੱਗੇ ਆ। ਹਾਂ, ਦਿਖਾਓ ਤੇ ਬਾਕੀ ਕਰ ਲਈਏ। ਹੁਣ ਜਾਂਦੇ ਪਏ ਆ ਘਰ, 8:30 ਦਾ ਟਾਈਮ ਹੋ ਗਿਆ ਆ, ਬਹੁਤ ਲੇਟ ਹੋ ਗਏ ਆ। ਦੇਖੋ ਹਨੇਰਾ ਤੁਸੀਂ। ਪਰ ਸ਼ੋਪਿੰਗ ਅਸੀਂ ਬਹੁਤ ਜ਼ਿਆਦਾ ਕਰ ਲਈ ਹੈ, ਓਨੀ ਕਰਨ ਨਹੀਂ ਸੀ ਆਏ ਜਿੰਨੀ ਅਸੀਂ ਕਰ ਲਈ ਹੈ ਔਰ ਬਹੁਤ ਹੀ ਵਧੀਆ ਰੇਟ, ਰੀਜ਼ਨੇਬਲ ਪ੍ਰਾਈਸ 'ਚ ਸਾਨੂੰ ਚੀਜ਼ਾਂ ਮਿਲ ਗਈਆਂ ਆ। ਇੱਥੇ ਕੁਛ ਨਹੀਂ ਖਾਧਾ ਪੀਤਾ ਤੇ ਹੁਲੀਆ ਦੇਖੋ ਕੀ ਬਣ ਗਿਆ ਆ। ਹੁਣ ਆਪਾਂ ਇੱਥੇ ਖਾਣ ਲੱਗੇ ਪੀਜ਼ਾ ਔਰ ਪੀਜ਼ਾ ਖਾਣ ਬੈਠੇ ਹੋਏ ਆ। ਇਹ ਆਂਦਾ ਕਿ ਕੁਛ ਤੇ ਖਾ ਲੈ, ਮੈਂ ਤੇ ਥੋੜਾ ਜਿਹਾ ਹੀ ਖਾਊਂਗੀ, ਜ਼ਿਆਦਾ ਨਹੀਂ ਖਾਣਾ, ਇੱਕ ਅੱਧੀ ਸਲਾਈਸ ਹੀ ਖਾਊਂਗੀ, ਬਾਕੀ ਚੱਲ ਉਹ ਕਰ ਲਾਂਗੇ।
ਉਹ ਸ਼ੇਕ ਵੀ ਬਣਾਉਂਦੇ ਆ।
ਹਾਂ,
ਕੋਲਡ ਡਰਿੰਕ ਦੇ ਦੋ, ਥਮਸ ਅਪ।
आ गया जी हमारा पिज़्ज़ा।
ਚੱਲ।
ਕੋਈ ਸਲਾਈਸ ਖਾਣਾ, ਮੈਂ ਜ਼ਿਆਦਾ ਨਹੀਂ ਖਾਣਾ ਕਿਉਂਕਿ ਇਹ ਮੇਰੇ ਲਈ ਹੈਵੀ ਹੈ ਨਾ। ਤੋਂ ਤੁਰ ਪਏ ਆ, ਇੱਥੋਂ 20 ਕੁ ਮਿੰਟ ਲੱਗਣੇ ਆ ਸਾਨੂੰ ਘਰ ਨੂੰ, ਹਨਾ। ਔਰ ਮੈਂ ਇੱਥੇ ਸਾਡਾ ਸਕੂਲ ਦਿਨ ਹੁੰਦਾ ਤੇ ਮੈਂ ਦਿਖਾਉਂਦੀ।
ਆਹੋ, ਤੇਰਾ ਸਕੂਲ ਨਾ ਵਿਖਾ ਦਈਏ ਇੱਥੇ।
ਹੁਣ ਹਨੇਰਾ ਹੈ ਨਾ, ਹੁਣ ਮੈਂ ਦਿਖਾ ਨਹੀਂ ਸਕਦੀ।
ਉਹ ਪਿੱਛੇ ਜਾ ਕੇ।
ਘਰੇ ਆ ਗਏ ਆ ਤੇ ਹੁਣ ਚਾਚੀ ਗਾਉਣ ਗਾਉਣ ਆਖੀਦਾ ਆ ਨਾ, ਤੇ ਹੁਣ ਉਹ ਥੋੜੀ ਆ ਦੇਖੋ ਬੈਠੇ ਹੋਏ। ਅੱਜ ਜੇ ਸਾਡੇ ਮੈਂਬਰ ਘੱਟ ਆ, ਕੱਲ ਤੋਂ ਪਰਸੋਂ ਤੋਂ ਮੈਂਬਰ ਪੂਰੇ ਹੋ ਜਾਣਗੇ। ਉਹ ਆਪਣੇ ਘਰ ਨੂੰ ਚੱਲੇ ਆ ਤੇ ਕੱਲ ਨੂੰ ਫੇਰ ਹੁਣ ਲਗਾਤਾਰ ਮਤਲਬ 14 ਤਰੀਕ ਤੱਕ, 13 ਤੱਕ ਹੋਣਗੇ, 14 ਤੋਂ ਤੇ ਵੈਸੇ ਡੀਜੇ ਦਾ ਪ੍ਰੋਗਰਾਮ। ਸਾਰੀਆਂ ਬੀਬੀਆਂ, ਅੱਜ ਅਜੇ ਸਾਡੇ ਮੈਂਬਰ ਬਹੁਤ ਘੱਟ ਆ, ਹੌਲੀ ਹੌਲੀ ਵਧਣਗੇ ਸਾਡੇ ਮੈਂਬਰ। ਚਲੋ ਠੀਕ ਹੈ, ਬਾਏ ਬਾਏ ਕਰ ਦੋ ਸਾਰੇ। ਅਮਨ,
ਬਾਏ।
ਹਾਂ, ਚਾਚੀ ਜੀ ਹੋਰੀ ਸਭ ਚਲ ਗਏ ਆ, ਡੈਡੀ ਹੋਰੀ ਸੌਂ ਗਏ ਆ। ਵਲੋਗ ਵੀ ਕਾਫੀ ਲੌਂਗ ਹੀ ਹੋ ਗਿਆ ਹੋਣਾ, ਸ਼ੋਰਟ ਤੇ ਨਹੀਂ। ਮੰਮੀ ਵੀ ਇੱਥੇ ਨੇ ਸੌਂ। ਹਾਂਜੀ।
ਹਾਂ, ਤੇ ਹੁਣ ਥੋੜਾ ਕੋਲਡ ਡਰਿੰਕ ਪੀਣੀ ਇਸ ਟਾਈਮ ਹੁਣ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਔਰ ਬਸ ਹੁਣ ਵਿਆਹ ਦੇ ਤਿਆਰੀਆਂ ਫੁੱਲ ਸ਼ੁਰੂ, ਹੁਣ ਗਾਉਣ ਬੈਠ ਗਏ ਆ। ਤੇ ਰੋਜ਼ ਵੀਡੀਓ ਤੇ ਕੁਛ ਨਾ ਕੁਛ ਅਪਲੋਡ ਕਰੂੰਗੀ, ਬਣਾਉਂਗੀ, ਜੋ ਜੋ ਕਰਾਂਗੇ। ਅੱਜ ਹੋ ਗਈ 7 ਤਰੀਕ, ਕੱਲ੍ਹ 8, ਸ਼ਾਇਦ ਕੱਲ੍ਹ ਵੀ ਮਾਰਕੀਟ ਜਾਣਾ ਪਏ। ਜੇ ਗਈ ਤੇ ਕੱਲ੍ਹ ਦੀ ਮੈਂ ਉੱਥੇ ਹੀ ਕੱਲ੍ਹ ਦੀ ਵੀਡੀਓ ਕੱਲ੍ਹ ਕਰੂੰਗੀ। ਆ ਵਾਲਾਂ ਦਾ ਨਾ ਹੁਲੀਆ ਹੀ ਵਿਗੜ ਗਿਆ ਆ, ਬਾਈਕ ਤੇ ਗਏ ਹਨਾ। ਤੇ ਚਲੋ ਠੀਕ ਆ, ਮਿਲਾਂਗੇ ਨੈਕਸਟ ਵਲੋਗ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।